ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਇਆਲ ਗਰੀਬ ਨਵਾਜ ਸਤਿਗੁਰੂ, ਚਵਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕਰਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਸਮਾਂ ਹੋਇਆ ਕਥਾ ਵਿਚਾਰਾਂ ਦਾ, ਜੋ ਇਸ ਪਾਵਨ ਪਵਿੱਤਰ ਅਸਥਾਨ ਤੇ ਆਪਾਂ ਹਰ ਰੋਜ਼ ਹੀ ਰਹਿਤਨਾਮਿਆਂ ਦੀ ਕਥਾ ਵਿਚਾਰ ਸਰਵਣ ਕਰਦੇ ਆ ਰਹੇ ਹਾਂ, ਜਿਹੜੀ ਰਹਿਤ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਦ੍ਰਿੜ ਕਰਵਾਈ ਹੈ। ਮਹਾਰਾਜ ਇਹ ਜਿੰਨੀ ਵੀ ਮਰਿਆਦਾ ਹੈ ਭਾਈ ਨੰਦ ਲਾਲ ਜੀ ਨੂੰ ਦੱਸਦੇ ਜਾ ਰਹੇ ਹੈ। ਭਾਈ ਨੰਦ ਲਾਲ ਜੀ ਮਹਾਰਾਜ ਜੀ ਕੋਲੋਂ ਮਰਿਆਦਾ ਸੁਣ ਕੇ, ਰਹਿਤ ਸੁਣ ਕੇ ਸਿੱਖ ਦੀ, ਬਾਅਦ ਦੇ ਵਿੱਚ ਛੰਦਾਬੰਦੀ ਦੇ ਵਿੱਚ ਭਾਈ ਨੰਦ ਲਾਲ ਜੀ ਨੇ ਸਾਧ ਸੰਗਤ ਜੀ ਇਹ ਸਾਰੀ ਰਹਿਤ ਲਿਖੀ ਹੈ। ਤੋ ਸਾਧ ਸੰਗਤ ਜੀ, ਬਹੁਤ ਇਹ ਕਮਾਲ ਦੀ ਕਥਾ ਹੈ, ਇਹਨੂੰ ਧਿਆਨ ਲਾ ਕੇ ਸੁਣਨਾ ਹੈ, ਕਿਉਂਕਿ ਸਾਧ ਸੰਗਤ ਜੀ ਬਹੁਤ ਕੁਝ ਇਸ ਕਥਾ ਦੇ ਵਿੱਚੋਂ ਸਾਨੂੰ ਸਿੱਖਣ ਨੂੰ ਮਿਲੇਗਾ। ਸਭ ਤੋਂ ਪਹਿਲਾਂ ਬੇਨਤੀ ਕਰਾਂ ਕਿ ਸਾਧ ਸੰਗਤ ਜੀ ਐ ਸ਼ਾਂਤੀ ਬਣਾ ਕੇ ਰੱਖਣੀ ਹੈ ਦਰਬਾਰ ਦੇ ਵਿੱਚ। ਜੇ ਕਿਸੇ ਨੇ ਗੱਲਾਂ ਕਰਨੀਆਂ ਹੋਣ ਜਾਂ ਮੋਬਾਇਲ ਤੇ ਗੱਲਾਂ ਕਰਨੀਆਂ ਹੋਣ, ਉਹਨਾਂ ਨੂੰ ਪਹਿਲਾਂ ਮੈਂ ਹੱਥ ਜੋੜ ਕੇ ਬੇਨਤੀ ਕਰ ਦੇਵਾਂ ਕਿ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਬਾਹਰ ਚਲੇ ਜਾਣਾ, ਪਰ ਦਰਬਾਰ ਦੇ ਵਿੱਚ ਕਿਸੇ ਦੇ ਗੱਲਾਂ ਦੀ ਆਵਾਜ਼ ਨਾ ਆਵੇ, ਇਹ ਹੱਥ ਜੋੜ ਕੇ ਬੇਨਤੀ ਹੈ। ਤੋ ਆਓ ਸਾਧ ਸੰਗਤ ਜੀ, ਜੋ ਆਪਾਂ ਲੜੀਵਾਰ ਕਥਾ ਵਿਚਾਰ ਸਰਵਣ ਕਰਦੇ ਆ ਰਹੇ ਹਾਂ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਨੇ ਸਰਵਣ ਕੀਤਾ। ਕੱਲ੍ਹ ਮਹਾਰਾਜ ਜੀ ਦਾ ਬਚਨ ਆਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹੜਾ ਦਰਬਾਰ ਦੇ ਅੰਦਰ ਆਣ ਕੇ, ਜਿੱਥੇ ਸੱਚੇ ਸਤਿਗੁਰਾਂ ਦਾ ਦੀਵਾਨ ਸਜਾ ਹੋਵੇ, ਜੇ ਕੋਈ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਣ ਕੇ ਗੱਲਾਂ ਕਰੇ, ਮਹਾਰਾਜ ਜੀ ਕਹਿੰਦੇ ਕਹੈ ਗੋਬਿੰਦ ਸਿੰਘ ਜਮਪੁਰ ਜਾਵੈ, ਉਹ ਜਮਾਂ ਦੀ ਪੁਰੀ ਨੂੰ ਜਾਂਦਾ ਹੈ। ਉਸ ਤੋਂ ਬਾਅਦ ਸਾਧ ਸੰਗਤ ਜੀ ਮਹਾਰਾਜ ਜੀ ਦਾ ਬਚਨ ਆਇਆ, ਨਿਰਧਨ ਦੇਖ ਨਾ ਪਾਸ ਬਹਾਵੈ, ਸੋ ਤਨਖਾਹੀ ਮੂਲ ਕਹਾਵੈ। ਜਿਹੜਾ ਬੰਦਾ ਆਪਣੇ ਆਪ ਨੂੰ ਅਮੀਰ ਸਮਝੇ ਤੇ ਗਰੀਬ ਬੰਦੇ ਨੂੰ ਆਪਣੇ ਲਾਗੇ ਬਿਠਾਉਣਾ ਪਸੰਦ ਨਾ ਕਰੇ, ਮਹਾਰਾਜ ਜੀ ਕਹਿੰਦੇ ਉਹ ਤਨਖਾਹੀਆ ਹੈ, ਉਹ ਗੁਨਾਹਗਾਰ ਹੈ। ਜਿਹੜਾ ਆਪਣੇ ਆਪ ਨੂੰ ਅਮੀਰ ਸਮਝੇ ਤੇ ਗਰੀਬ ਨੂੰ ਆਪਣੇ ਪਾਸ ਨਾ ਬਿਠਾਲੇ, ਉਹ ਤਨਖਾਹੀਆ ਗੁਨਾਹਗਾਰ ਹੈ। ਉਸ ਤੋਂ ਬਾਅਦ ਸਾਧ ਸੰਗਤ ਜੀ ਬਚਨ ਆਇਆ ਕਿ ਸ਼ਬਦ ਭੋਗ ਨਾ ਨਿਵਾਵੇ ਸੀਸ, ਤਾ ਕੋ ਮਿਲੈ ਨਾ ਪਰਮ ਜਗਦੀਸ਼। ਹੁਣ ਆਪਾਂ ਸਾਧ ਸੰਗਤ ਜੀ ਜਦੋਂ ਗੁਰਬਾਣੀ ਪੜ੍ਹਦੇ ਆਂ, ਜਦੋਂ ਗੁਰਬਾਣੀ ਦੀ ਸਮਾਪਤੀ ਹੋਵੇ, ਜਿਵੇਂ ਮੰਨ ਲਓ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸਾਧ ਸੰਗਤ ਜੀ ਸਰਵਣ ਕੀਤਾ, ਜਦੋਂ ਸੁਖਮਨੀ ਸਾਹਿਬ ਜੀ ਦਾ ਸੰਪੂਰਨ ਪਾਠ ਹੋ ਜਾਵੇ ਤੇ ਜਦੋਂ ਸਾਧ ਸੰਗਤ ਜੀ ਫਤਿਹ ਬੁਲਾਉਣੀ ਹੈ, ਦੋਵੇਂ ਹੱਥ ਜੋੜ ਕੇ ਮਹਾਰਾਜ ਜੀ ਨੂੰ ਸੀਸ ਝੁਕਾ ਕੇ ਇਹ ਅਦਬ ਸਤਿਕਾਰ ਦੇ ਨਾਲ ਮਹਾਰਾਜ ਜੀ ਨੂੰ ਫਤਿਹ ਬੁਲਾਉਣੀ ਹੈ ਜਦੋਂ ਪਾਠ ਦੀ ਸਮਾਪਤੀ ਹੋਵੇ। ਜਦੋਂ ਜਪਜੀ ਸਾਹਿਬ ਜੀ ਦਾ ਪਾਠ ਸਾਧ ਸੰਗਤ ਜੀ ਜਿਵੇਂ ਆਪਾਂ ਕਰਦੇ ਆਂ, ਸਮਾਪਤੀ ਵਾਲੀਆਂ ਜਦੋਂ ਪੰਕਤੀਆਂ ਪੜ੍ਹੀਆਂ ਜਾਣ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਦੋਂ ਜਪਜੀ ਸਾਹਿਬ ਜੀ ਦੇ ਪਾਠ ਦੀ ਸਮਾਪਤੀ ਹੋਵੇ, ਹਰ ਇੱਕ ਗੁਰਸਿੱਖ ਦੋਵੇਂ ਹੱਥ ਜੋੜ ਕੇ ਤੇ ਮਹਾਰਾਜ ਜੀ ਨੂੰ ਸੀਸ ਝੁਕਾ ਕੇ, ਜਾਂ ਸਾਧ ਸੰਗਤ ਜੀ ਆਪਾਂ ਘਰੇ ਵੀ ਕਿਤੇ ਪਾਠ ਕਰਦੇ ਆ ਨਾ, ਜਦੋਂ ਵੀ ਪਾਠ ਦੀ ਸਮਾਪਤੀ ਹੋਵੇ ਦੋਵੇਂ ਹੱਥ ਜੋੜ ਕੇ ਤੇ ਸੀਸ ਝੁਕਾ ਕੇ ਫਿਰ ਫਤਿਹ ਬੁਲਾਉਣੀ ਹੈ। ਪਰ ਮਹਾਰਾਜ ਜੀ ਕਹਿੰਦੇ ਜਿਹੜੇ ਐਵੇਂ ਨਾ ਕਰਨ, ਪਾਠ ਦੀ ਸਮਾਪਤੀ ਤੇ ਸੀਸ ਨਾ ਝੁਕਾਉਣ, ਤਾ ਕੋ ਮਿਲੈ ਨਾ ਪਰਮ ਜਗਦੀਸ਼, ਉਹਨਾਂ ਨੂੰ ਵੱਡਾ ਪਰਮੇਸ਼ਰ ਜਿਹੜਾ ਸਾਰੇ ਜਗਤ ਦਾ ਈਸ਼ਵਰ ਹੈ, ਉਹ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਤੋ ਸਾਧ ਸੰਗਤ ਜੀ ਫਿਰ ਮਹਾਰਾਜ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਦੇ ਬਾਬਤ ਦੱਸਿਆ।
ਕਿ ਜਿਹੜਾ ਕੜਾਹ ਪ੍ਰਸ਼ਾਦ ਵਰਤਾਉਣ ਦੇ ਸਮੇਂ ਆਪਣੇ ਮਨ ਦੇ ਵਿੱਚ ਲਾਲਚ ਰੱਖੇ ਕਿ ਕਿਤੇ ਪ੍ਰਸ਼ਾਦ ਖਤਮ ਨਾ ਹੋ ਜਾਵੇ, ਕਿਤੇ ਮੁੱਕ ਨਾ ਜਾਵੇ, ਮੈਂ ਪ੍ਰਸ਼ਾਦ ਖਾਣ ਤੋਂ ਕਿਤੇ ਰਹਿ ਨਾ ਜਾਵਾਂ, ਪਤਾ ਨਹੀਂ ਮੈਨੂੰ ਪ੍ਰਸ਼ਾਦ ਮਿਲਣਾ ਕਿ ਨਹੀਂ ਮਿਲਣਾ। ਜਿਹੜਾ ਐਸਾ ਲਾਲਚ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਂਦਾ ਹੈ ਨਾ, ਕਿਸੇ ਥੋੜਾ, ਕਿਸੇ ਅਗਲਾ, ਕਿਸੇ ਨੂੰ ਵੱਧ ਪ੍ਰਸ਼ਾਦ ਦਈ ਜਾਣਾ, ਆਪਣੇ ਬੰਦੇ ਸੰਗਤ ਵਿੱਚ ਬੈਠੇ ਹੋਣੇ ਤੇ ਉਹਨਾਂ ਨੂੰ ਵੱਧ ਗੱਫਾ ਦੇ ਦੇਣਾ ਤੇ ਦੂਸਰਿਆਂ ਨੂੰ ਥੋੜਾ ਥੋੜਾ ਪ੍ਰਸ਼ਾਦ ਦੇ ਦੇਣਾ। ਜਿਹੜਾ ਐਵੇਂ ਚਲਾਕੀ ਕਰੇ, ਮਹਾਰਾਜ ਜੀ ਕਹਿੰਦੇ ਰਹੈ ਤਿਸ ਖੋਬ, ਉਹ ਸਦਾ ਹੀ ਬੰਦਾ ਅਚਿੰਤਾ ਦੇ ਵਿੱਚ ਰਹੇਗਾ। ਵਾਹਿਗੁਰੂ, ਉਹ ਚਿੰਤਾ ਦੇ ਵਿੱਚ ਰਹੇਗਾ, ਪਰੇਸ਼ਾਨ ਹੀ ਰਹੇਗਾ, ਉਹਦੇ ਮਨ ਦੇ ਵਿੱਚ ਸ਼ਾਂਤੀ ਨਹੀਂ ਹੋਵੇਗੀ, ਅਸ਼ਾਂਤੀ ਦੇ ਵਿੱਚ ਹੀ ਰਹੇਗਾ। ਇਸ ਕਰਕੇ ਸਾਧ ਸੰਗਤ ਜੀ ਇਹ ਵੀ ਖਿਆਲ ਰੱਖਣਾ ਹੈ ਕਿ ਜਦੋਂ ਕੜਾਹ ਪ੍ਰਸ਼ਾਉਣ ਦੀ ਕੜਾਹ ਪ੍ਰਸ਼ਾਦ ਵਰਤਾਉਣ ਦੀ ਸੇਵਾ ਮਿਲ ਜਾਵੇ, ਉਦੋਂ ਸਾਧ ਸੰਗਤ ਜੀ ਆਪਣੇ ਮਨ ਦੇ ਵਿੱਚ ਕੋਈ ਵੈਰ ਵਿਰੋਧ ਨਹੀਂ ਰੱਖਣਾ, ਕੋਈ ਲਾਲਚ ਨਹੀਂ ਰੱਖਣਾ ਹੈ। ਸਾਰਿਆਂ ਨੂੰ ਇੱਕ ਰਸ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣੀ ਹੈ। ਤੋ ਆਓ ਸਾਧ ਸੰਗਤ ਜੀ, ਅੱਗੇ ਮਹਾਰਾਜ ਸਾਨੂੰ ਸਿੱਖਿਆ ਸਿੱਖਿਆਵਾਂ ਦੇ ਰਹੇ ਆ, ਆਪਾਂ ਸਾਰੇ ਪ੍ਰੇਮ ਦੇ ਨਾਲ ਸਰਵਣ ਕਰੀਏ। ਮਨ ਦੀ ਇਕਾਗਰਤਾ ਵਾਸਤੇ ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ ਸਤਨਾਮ ਸ੍ਰੀ ਜੀ। ਚੌਪਈ। ਕੜਾਹ ਪ੍ਰਸ਼ਾਦ ਕੀ ਬਿਧ ਸੁਨ ਲੀਜੇ। ਭਾਈ ਨੰਦ ਲਾਲ ਜੀ ਨੇ ਹੱਥ ਜੋੜੇ ਮਹਾਰਾਜ ਜੀ ਨੂੰ। ਭਾਈ ਨੰਦ ਲਾਲ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਪ੍ਰਸ਼ਾਦ ਵਰਤਾਉਣ ਦੇ ਬਾਰੇ ਤੇ ਦੱਸ ਦਿੱਤਾ ਹੈ, ਮਹਾਰਾਜ ਹੁਣ ਕਿਰਪਾ ਕਰੋ, ਇਹ ਤਾਂ ਮੈਂ ਪੁੱਛਣਾ ਰਹਿ ਹੀ ਗਿਆ, ਮਹਾਰਾਜ ਹੁਣ ਇਹ ਦੱਸੋ ਕਿ ਪ੍ਰਸ਼ਾਦ ਬਣਾਉਣਾ ਕਿਵੇਂ ਹੈ? ਵਰਤਾਉਣਾ ਤੇ ਤੁਸਾਂ ਨੇ ਸਿਖਾ ਦਿੱਤਾ ਕਿ ਇਵੇਂ ਵਰਤਾਉਣਾ ਹੈ, ਮਹਾਰਾਜ ਹੁਣ ਕਿਰਪਾ ਕਰੋ ਇਹ ਦੱਸੋ ਕਿ ਪ੍ਰਸ਼ਾਦ ਬਣਾਉਣਾ ਕਿਵੇਂ ਹੈ। ਮਹਾਰਾਜ ਜੀ ਨੇ ਇਹ ਜਦੋਂ ਬਚਨ ਸੁਣੇ ਭਾਈ ਨੰਦ ਲਾਲ ਜੀ ਦੇ, ਉਸ ਵਕਤ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਮੁਖ ਤੋਂ ਐਵੇਂ ਬਚਨ ਉਚਾਰਦੇ ਆ। ਮਹਾਰਾਜ ਜੀ ਕਹਿਣ ਲੱਗੇ, ਹੇ ਗੁਰੂ ਸਿੱਖੋ, ਕੜਾਹ ਪ੍ਰਸ਼ਾਦ ਬਣਾਉਣ ਦੀ ਵਿਧੀ ਸਾਡੇ ਕੋਲੋਂ ਐ ਪ੍ਰੇਮ ਦੇ ਨਾਲ ਸੁਣਨਾ ਕਰੋ। ਤੀਨ ਭਾਂਤ ਕੋ ਸਮਸਰ ਕੀਜੈ। ਤਿੰਨਾਂ ਭਾਂਤਾਂ ਨੂੰ, ਤਿੰਨਾਂ ਵਸਤੂਆਂ ਨੂੰ ਇੱਕ ਬਰਾਬਰ ਲੈਣਾ ਹੈ। ਸਾਧ ਸੰਗਤ ਜੀ ਧਿਆਨ ਦੇਣਾ, ਕਈ ਗੁਰਮੁਖ ਪਿਆਰੇ ਆਪਣੇ ਘਰੋਂ ਕੜਾਹ ਪ੍ਰਸ਼ਾਦ ਬਣਾ ਕੇ ਲਿਆਉਂਦੇ ਆ, ਪਰ ਸਾਧ ਸੰਗਤ ਜੀ, ਇਹ ਧਿਆਨ ਰੱਖਣਾ ਕਿ ਜਦੋਂ ਕੜਾਹ ਪ੍ਰਸ਼ਾਦ ਤਿਆਰ ਕਰਨਾ ਹੈ ਨਾ, ਸਭ ਤੋਂ ਪਹਿਲਾਂ ਇਹ ਵੇਖਣਾ ਹੈ ਕਿ ਸਾਨੂੰ ਮਰਿਆਦਾ ਪਤਾ ਹੈ ਕੜਾਹ ਪ੍ਰਸ਼ਾਦ ਬਣਾਉਣ ਦੀ। ਹੁਣ ਮਹਾਰਾਜ ਮਰਿਆਦਾ ਦੱਸਣ ਲੱਗੇ ਜੇ, ਇਹ ਸਾਰਿਆਂ ਨੇ ਸਾਧ ਸੰਗਤ ਜੀ ਧਿਆਨ ਦੇ ਨਾਲ ਸੁਣਨੀ ਹੈ। ਤੀਨ ਭਾਂਤ ਕੋ ਸਮਸਰ ਕੀਜੈ, ਤਿੰਨਾਂ ਵਸਤੂਆਂ ਨੂੰ ਇੱਕ ਬਰਾਬਰ ਲੈਣਾ। ਤਿੰਨ ਵਸਤੂਆਂ ਕਿਹੜੀਆਂ ਹਨ? ਸਾਧ ਸੰਗਤ ਜੀ, ਘਿਓ, ਦੇਸੀ ਘੀ ਜਿਹਨੂੰ ਆਖ ਦਿੰਦੇ ਆ, ਫਿਰ ਖੰਡ ਤੇ ਆਟਾ। ਇਹਨਾਂ ਤਿੰਨਾਂ ਵਸਤੂਆਂ ਨੂੰ ਇੱਕ ਬਰਾਬਰ ਲੈਣਾ। ਭਾਵ ਜਦੋਂ ਸਾਧ ਸੰਗਤ ਜੀ ਮੰਨ ਲਓ ਜੇ ਇੱਕ ਕਿਲੋ ਦੇਸੀ ਘੀ ਹੈ ਨਾ, ਘਿਓ ਹੈ, ਤੇ ਇੱਕ ਕਿਲੋ ਆਟਾ ਲੈਣਾ ਹੈ ਤੇ ਇੱਕ ਕਿਲੋ ਹੀ ਖੰਡ ਲੈਣੀ ਹੈ। ਕਈ ਸਾਧ ਸੰਗਤ ਜੀ ਵੱਧ ਘੱਟ ਪਾ ਦਿੰਦੇ ਆ ਆਪਣੀ ਮਰਜ਼ੀ ਦੇ ਨਾਲ, ਪਰ ਸਾਧ ਸੰਗਤ ਜੀ ਇਹ ਮਰਿਆਦਾ ਮਹਾਰਾਜ ਜੀ ਨੇ ਆਪ ਦੱਸੀ ਹੈ ਆਪਣੇ ਗੁਰਸਿੱਖਾਂ ਨੂੰ। ਮਹਾਰਾਜ ਜੀ ਕਹਿੰਦੇ ਤਿੰਨਾਂ ਵਸਤੂਆਂ ਨੂੰ ਇੱਕ ਬਰਾਬਰ ਲੈ ਲੈਣਾ ਹੈ। ਲੇਪਨ ਆਗੈ ਬਹੁ ਕਰ ਦੀਜੈ। ਫਿਰ ਜਿੱਥੇ ਦੇਗ ਬਣਾਉਣੀ ਹੈ, ਕੜਾਹ ਪ੍ਰਸ਼ਾਦ ਬਣਾਉਣਾ ਹੈ, ਉਸ ਜਗ੍ਹਾ ਨੂੰ ਸਾਧ ਸੰਗਤ ਜੀ ਸੁੱਚਿਆਂ ਕਰਨਾ। ਜਿਵੇਂ ਪਿਛਲੇ ਸਮਿਆਂ ਦੇ ਵਿੱਚ ਸਾਧ ਸੰਗਤ ਜੀ ਦੇਸੀ ਚੁੱਲ੍ਹੇ ਹੁੰਦੇ ਸਨ, ਮਿੱਟੀ ਦੇ ਬਣਾਏ ਹੋਏ, ਤੇ ਪੁਰਾਣੀਆਂ ਬੀਬੀਆਂ ਉਸ ਮਿੱਟੀ ਦੇ ਬਣਾਏ ਹੋਏ ਚੁੱਲ੍ਹੇ ਨੂੰ ਸਾਧ ਸੰਗਤ ਜੀ ਲੇਪਣ ਕਰਦੀਆਂ ਹੁੰਦੀਆਂ ਸਨ। ਪਰੋਲਾ ਫੇਰ ਦੇਣਾ ਤੇ ਫੇਰ ਉਸ ਚੁੱਲ੍ਹੇ ਨੂੰ ਸੁੱਚਾ ਮੰਨਿਆ ਜਾਂਦਾ ਸੀਗਾ। ਅੱਜ ਤੇ ਸਾਧ ਸੰਗਤ ਜੀ ਗੈਸ ਸਿਲੰਡਰ ਆ ਗਏ ਐ। ਹਾਂ, ਇਹ ਧਿਆਨ ਰੱਖਣਾ, ਮਹਾਰਾਜ ਜੀ ਕਹਿੰਦੇ ਜਦੋਂ ਕਿਤੇ ਦੇਗ ਬਣਾਉਣੀ ਹੈ ਕੜਾਹ ਪ੍ਰਸ਼ਾਦ ਦੀ, ਚੁੱਲ੍ਹੇ ਤੇ ਬਣਾਉਣੀ ਹੈ, ਉਹਨੂੰ ਸਾਧ ਸੰਗਤ ਜੀ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। ਚੰਗੀ ਤਰ੍ਹਾਂ ਸਾਫ਼ ਕਰਕੇ ਬਹੁਕਰ ਦੀਜੈ। ਫਿਰ ਜਿੱਥੇ ਖਲੋ ਕੇ ਦੇਗ ਬਣਾਉਣੀ ਹੈ ਉੱਥੇ ਸਾਧ ਸੰਗਤ ਜੀ ਝਾੜੂ ਲਗਾਉਣਾ। ਇਹ ਨਾ ਹੋਵੇ ਕਿ ਗੰਦਗੀ ਪਈ ਹੋਵੇ, ਚੁੱਲ੍ਹਾ ਗੰਦਾ ਹੋਇਆ ਹੋਵੇ। ਨਹੀਂ ਭਾਈ, ਚੁੱਲ੍ਹਾ ਵੀ ਸਾਫ਼ ਕਰਨਾ ਤੇ ਜਿੱਥੇ ਖਲੋ ਕੇ ਦੇਗ ਬਣਾਉਣੀ ਹੈ ਉੱਥੇ ਬਹੁਕਰ ਭਾਵ ਕਿ ਸਾਧ ਸੰਗਤ ਜੀ ਝਾੜੂ ਲਗਾਉਣਾ ਹੈ, ਐ ਸਾਫ਼ ਸੁਥਰਾ ਕਰਕੇ ਥਾਂ। ਫਿਰ ਮਹਾਰਾਜ ਜੀ ਕਹਿੰਦੇ ਫਿਰ ਦੇਗ ਦੀ ਤਿਆਰੀ ਕਰਨੀ ਹੈ। ਮਾਜਨ ਕਰ ਭਾਂਜਨ ਧੋ ਵੀਜੈ। ਫਿਰ ਜਿੰਨਾ ਬਰਤਨਾਂ ਦੇ ਵਿੱਚ ਦੇਗ ਬਣਾਉਣੀ ਹੈ, ਕੜਾਹ ਪ੍ਰਸ਼ਾਦ ਬਣਾਉਣਾ, ਉਸ ਬਰਤਨਾਂ ਨੂੰ ਸਾਧ ਸੰਗਤ ਜੀ ਮਾਂਜ ਕੇ ਚੰਗੀ ਤਰ੍ਹਾਂ ਰੇਤ ਦੇ ਨਾਲ ਜਾਂ ਸਵਾਹ ਦੇ ਨਾਲ ਰਾਖ ਲੈ ਲੈਣੀ ਸਾਧ ਸੰਗਤ ਜੀ, ਉਸ ਦੇ ਨਾਲ ਬਰਤਨ ਮਾਂਜਣੇ ਹਨ, ਮਾਂਜ ਕੇ ਤੇ ਫਿਰ ਧੋਣੇ ਨੇ। ਹੁਣ ਸਾਧ ਸੰਗਤ ਜੀ ਇਹ ਵੀ ਖਿਆਲ ਦੇਣਾ, ਜਿਹੜੇ ਕਈ ਆਪਣੇ ਘਰ ਦੇ ਵਿੱਚ ਦੇਗ ਕੜਾਹ ਪ੍ਰਸ਼ਾਦ ਬਣਾਉਂਦੇ ਆ ਨਾ, ਉਹ ਉਸੇ ਭਾਂਡੇ ਦੇ ਵਿੱਚ ਆਪਣੇ ਖਾਣ ਵਾਸਤੇ ਲੰਗਰ ਪ੍ਰਸ਼ਾਦ ਬਣਾਉਂਦੇ ਤੇ ਉਸੇ ਬਰਤਨ ਦੇ ਵਿੱਚ ਹੀ ਕੜਾਹ ਪ੍ਰਸ਼ਾਦ ਬਣਾ ਦਿੰਦੇ ਆ। ਨਹੀਂ ਸਾਧ ਸੰਗਤ ਜੀ, ਕੜਾਹ ਪ੍ਰਸ਼ਾਦ ਬਣਾਉਣ ਵਾਸਤੇ ਵੱਖਰੇ ਬਰਤਨ ਰੱਖਣੇ ਹਨ। ਅੱਜ ਤੇ ਸਾਧ ਸੰਗਤ ਜੀ ਸਰਬ ਲੋ ਬਾਟਿਆਂ ਦਾ ਰਿਵਾਜ ਹੀ ਖਤਮ ਹੋ ਗਿਆ ਸਾਡੇ ਗੁਰੂ ਘਰਾਂ ਦੇ ਵਿੱਚੋਂ। ਅੱਜ ਤੇ ਸਾਧ ਸੰਗਤ ਜੀ ਆਹ ਹੌਟ ਪੌਟ ਆ ਗਏ ਆ ਜੀ ਗਰਮ ਰੱਖਣ ਵਾਸਤੇ ਕੜਾਹ ਪ੍ਰਸ਼ਾਦ, ਪਰ ਨਹੀਂ, ਜੋ ਪੁਰਾਤਨ ਸਾਡੀ ਮਰਿਆਦਾ ਹੈ ਨਾ, ਉਹ ਹੈ ਸਾਧ ਸੰਗਤ ਜੀ ਸਰਬ ਲੋ ਬਾਟਿਆਂ ਦੀ। ਲੋਹੇ ਦੇ ਬਾਟਿਆਂ ਦੇ ਵਿੱਚ, ਲੋਹੇ ਦੇ ਬਰਤਨਾਂ ਦੇ ਵਿੱਚ ਕੜਾਹ ਪ੍ਰਸ਼ਾਦ ਬਣਾਉਣਾ, ਪਹਿਲਾਂ ਉਹਨੂੰ ਰੇਤ ਦੇ ਨਾਲ ਮਾਂਜਣਾ, ਇਹ ਸਾਧ ਸੰਗਤ ਜੀ ਮਰਿਆਦਾ ਹੈ। ਹੁਣ ਕਈ ਸ਼ੰਕਾ ਕਰਦੇ ਸਨ ਕਿ ਜੀ ਆਹ ਟਕਸਾਲ ਦੇ ਵਿੱਚ, ਦਮਦਮੀ ਟਕਸਾਲ ਦੇ ਵਿੱਚ ਇਹ ਤਾਂ ਪਖੰਡ ਕਰਦੇ ਆ ਜੀ, ਜੀ ਰੇਤਾ ਨਾਲ ਵੀ ਬਰਤਨ ਮਾਂਜਦੇ ਆ ਜੀ, ਰੇਤਾ ਨਾਲ ਬਰਤਨ ਮਾਂਜਣੇ ਠੀਕ ਹੈ। ਕਈ ਸੰਪਰਦਾਵਾਂ ਦੇ ਵਿੱਚ ਸਾਧ ਸੰਗਤ ਜੀ ਜਾ ਕੇ ਵੇਖਿਓ, ਅਜੇ ਵੀ ਮਹਾਰਾਜ ਜੀ ਵੱਲੋਂ ਦੱਸੀ ਹੋਈ ਮਰਿਆਦਾ ਦੇ ਅਨੁਸਾਰ ਦੇਗ ਬਣਾਈ ਜਾਂਦੀ ਹੈ। ਹੁਣ ਸਾਧ ਸੰਗਤ ਜੀ ਇਹ ਕਿਸੇ ਟਕਸਾਲ ਦੀ ਮਰਿਆਦਾ ਨਹੀਂ, ਇਹ ਕਿਸੇ ਸੰਪਰਦਾ ਦੀ ਮਰਿਆਦਾ ਨਹੀਂ, ਇਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਦੱਸੀ ਹੋਈ ਮਰਿਆਦਾ ਹੈ। ਸੋ ਰਹੋ ਵਿਚਾਰ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਬਰਤਨਾਂ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ, ਉਸ ਬਰਤਨਾਂ ਨੂੰ ਚੰਗੀ ਤਰ੍ਹਾਂ ਮਾਂਜ ਕੇ ਫਿਰ ਉਹਨਾਂ ਨੂੰ ਫਿਰ ਧੋਣਾ ਹੈ। ਕਰ ਇਸ਼ਨਾਨ ਪਵਿੱਤਰ ਹੋਏ ਬਹੈ। ਸਭ ਤੋਂ ਪਹਿਲਾਂ ਸਾਧ ਸੰਗਤ ਜੀ ਜਦੋਂ ਦੇਗ ਬਣਾਉਣੀ ਹੈ, ਕੜਾਹ ਪ੍ਰਸ਼ਾਦ ਦੀ ਦੇਗ, ਸਭ ਤੋਂ ਪਹਿਲਾਂ ਸਾਡਾ ਇਸ਼ਨਾਨ ਹੋਣਾ ਜ਼ਰੂਰੀ ਹੈ। ਕਿਤੇ ਸਾਧ ਸੰਗਤ ਜੀ ਸਵੇਰੇ ਇਸ਼ਨਾਨ ਕੀਤਾ ਹੋਵੇ, ਉਸ ਤੋਂ ਬਾਅਦ ਕਿਤੇ ਲੈਟਰਿੰਗ ਮੈਦਾਨ ਕਿਰਿਆ ਜਾਣਾ ਪੈ ਜਾਵੇ, ਦੁਬਾਰਾ ਫੇਰ ਇਸ਼ਨਾਨ ਕਰਨਾ। ਇਹ ਨਾ ਹੋਵੇ ਕਿ ਸਵੇਰ ਦਾ ਇਸ਼ਨਾਨ ਕੀਤਾ ਹੋਵੇ, ਬਾਅਦ ਵਿੱਚ ਲੈਟਰਿੰਗ ਦੇ ਵਿੱਚ ਵੀ ਚਲੇ ਗਏ, ਵਾਸ਼ਰੂਮ ਦੇ ਵਿੱਚ ਚਲੇ ਗਏ, ਸਾਡੇ ਵਸਤਰ ਇੱਧਰ ਉੱਧਰ ਲੱਗੇ ਐ, ਸਾਡੇ ਕੱਪੜੇ ਜੂਠੇ ਹੋਣ ਤੇ ਆਪਾਂ ਉੱਦਾਂ ਹੀ ਦੇਗ ਤਿਆਰ ਕਰੀ ਜਾਈਏ। ਨਹੀਂ ਭਾਈ, ਮਹਾਰਾਜ ਜੀ ਕਹਿੰਦੇ ਕਰ ਇਸ਼ਨਾਨ ਪਵਿੱਤਰ ਹੋਏ ਰਹੈ। ਇਸ਼ਨਾਨ ਕਰਕੇ ਤੇ ਸੁੱਚੇ ਬਸਤਰ, ਸੁੱਚੇ ਕੱਪੜੇ ਆਪਣੇ ਤਨ ਤੇ ਧਾਰਨ ਕਰਨੇ ਐ। ਵਾਹਿਗੁਰੂ ਬਿਨ ਅਵਰ ਨਾ ਕਹੈ। ਵਾਹਿਗੁਰੂ ਨਾਮ ਤੋਂ ਬਿਨਾਂ ਜਦੋਂ ਦੇਗ ਬਣਾਉਣੀ ਹੈ ਨਾ, ਉਦੋਂ ਮੁਖ ਦੇ ਵਿੱਚੋਂ ਹੋਰ ਕੋਈ ਦੁਨਿਆਵੀ ਗੱਲਾਂ ਨਹੀਂ ਕਰਨੀਆਂ।
ਹੋਰ ਕੋਈ ਗੱਲ ਨਹੀਂ ਕਰਨੀ ਕਿਸੇ ਦੇ ਨਾਲ, ਹੋਰ ਕੋਈ ਬਚਨ ਬਿਲਾਸ ਨਹੀਂ ਕਰਨਾ। ਜਦੋਂ ਵੀ ਦੇਗ ਦੀ ਤਿਆਰੀ ਕਰਨੀ ਸ਼ੁਰੂ ਸ਼ੁਰੂ ਕਰਨੀ ਹੈ, ਬਰਤਨ ਮਾਂਜਣ ਤੋਂ ਲੈ ਕੇ ਦੇਗ ਬਣਾਉਣ ਤੋਂ ਲੈ ਕੇ ਜਿੰਨਾ ਚਿਰ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਨਾ ਚਲੀ ਜਾਵੇ, ਓਨਾ ਚਿਰ ਸਾਧ ਸੰਗਤ ਜੀ ਗੁਰਬਾਣੀ ਦਾ ਜਾਪ ਕਰੀ ਜਾਣਾ ਹੈ, ਕੋਈ ਗੱਲ ਨਹੀਂ ਕਰਨੀ। ਜਦੋਂ ਬਰਤਨ ਸੁੱਚੇ ਕਰਨ ਲੱਗਣਾ, ਭਾਵ ਜਦੋਂ ਦੇਗ ਬਣਾਉਣ ਵਾਸਤੇ ਤਿਆਰੀ ਕਰਨ ਲੱਗਣੀ ਹੈ, ਉਸ ਵਕਤ ਸਾਧ ਸੰਗਤ ਜੀ ਆਪਣੇ ਮੁਖ ਦੇ ਵਿੱਚੋਂ ਵਾਹਿਗੁਰੂ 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 ਜਪੀ ਜਾਣਾ ਹੈ ਜਾਂ ਮੂਲ ਮੰਤਰ ਦਾ ਜਾਪ ਕਰੀ ਜਾਣਾ। ਇਹ ਸਾਧ ਸੰਗਤ ਜੀ ਧਿਆਨ ਰੱਖਣਾ। ਅੱਜ ਵੇਖੋ ਕਈ ਪਿਆਰੇ ਦੇਗ ਬਣਾਉਂਦੇ ਤਾਂ ਹਨ, ਪਰ ਬਹੁਤੇ ਜ਼ਿਆਦੇ ਤੇ ਸਾਧ ਸੰਗਤ ਜੀ ਉੱਪਰ ਗੱਲਾਂ ਹੀ ਕਰੀ ਜਾਂਦੇ ਆ। ਇਹ ਮਨ ਦੇ ਅੰਦਰ ਭਾਵਨਾ ਰੱਖਣੀ ਹੈ ਕਿ ਜਿਨ੍ਹਾਂ ਵਾਸਤੇ ਮੈਂ ਦੇਗ ਤਿਆਰ ਕਰ ਰਿਹਾ ਹਾਂ ਨਾ, ਉਹ ਖੰਡਾਂ ਬ੍ਰਹਮੰਡਾਂ ਦੇ ਮਾਲਕ ਹਨ, ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਆਪ ਨੇ ਜਿਨ੍ਹਾਂ ਨੇ ਇਹ ਦੇਗ ਛਕਣੀ ਹੈ। ਪ੍ਰੇਮ ਦੇ ਨਾਲ ਸਾਧ ਸੰਗਤ ਜੀ ਦੇਗ ਨੂੰ ਤਿਆਰ ਕਰਨਾ, ਇਹ ਭਾਵਨਾ ਰੱਖਣੀ ਕਿ ਇਹ ਮੇਰੇ ਸੱਚੇ ਸਤਿਗੁਰਾਂ ਨੇ ਦੇਗ ਛਕਣੀ ਹੈ, ਉਹਨਾਂ ਨੂੰ ਭੋਗ ਲੱਗਣਾ ਹੈ। ਇਹ ਸਾਧ ਸੰਗਤ ਜੀ ਅੰਦਰ ਭਾਵਨਾ ਹੋਣੀ ਚਾਹੀਦੀ ਹੈ। ਸੋ ਮਹਾਰਾਜ ਕਹਿੰਦੇ ਐ, ਜਦੋਂ ਦੇਗ ਦੀ ਤਿਆਰੀ ਕਰਨੀ, ਮੁਖ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਉਚਾਰੀ ਜਾਣਾ। ਉਸ ਤੋਂ ਬਾਅਦ ਸਾਧ ਸੰਗਤ ਜੀ ਕੜਾਹੀ ਜਿਵੇਂ ਰੱਖਣੀ ਹੈ ਚੁੱਲ੍ਹੇ ਦੇ ਉੱਪਰ, ਜਦੋਂ ਘਿਓ ਪਾ ਦੇਣਾ, ਦੇਸੀ ਘੀ ਨੂੰ ਪਾ ਦੇਣਾ, ਜਦੋਂ ਉਸ ਘਿਓ ਦੇ ਵਿੱਚ ਆਟਾ ਪਾਉਣਾ, ਸਾਧ ਸੰਗਤ ਜੀ ਧਿਆਨ ਦੇਣਾ, ਇਹ ਅੱਜ ਕੱਲ੍ਹ ਇਹ ਗੱਲਾਂ ਸਾਨੂੰ ਹਰ ਇੱਕ ਦੇ ਕੋਲੋਂ ਸਿੱਖਣ ਨੂੰ ਨਹੀਂ ਮਿਲਦੀਆਂ ਹਨ। ਇਹ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਜੀ ਬਹੁਤ ਘਾਟ ਆ ਗਈ ਹੈ। ਇਹ ਮਰਿਆਦਾ ਗੁਰੂ ਘਰਾਂ ਦੇ ਵਿੱਚ ਦੱਸੀ ਨਹੀਂ ਜਾਂਦੀ ਹੈ, ਪਰ ਸਾਧ ਸੰਗਤ ਜੀ ਧਿਆਨ ਦੇਣਾ, ਇਹ ਆਪ ਜੀ ਵਾਸਤੇ ਬਹੁਤ ਵੱਡੀ ਬਾਤ ਹੈ, ਬਹੁਤ ਵੱਡਾ ਬਚਨ ਹੈ ਜਿਹੜਾ ਸਾਧ ਸੰਗਤ ਜੀ ਬਹੁਤ ਘੱਟ ਜਾਣਿਆਂ ਨੂੰ ਪਤਾ ਹੈ। ਜਦੋਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਦੇਣਾ, ਜਦੋਂ ਉਸ ਦੇਸੀ ਘੀ ਦੇ ਵਿੱਚ ਘਿਓ ਦੇ ਵਿੱਚ ਆਟਾ ਪਾਉਣਾ, ਉਸ ਵਕਤ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰਨਾ, ਨਾ ਪਹਿਲਾਂ ਨਾ ਬਾਅਦ ਦੇ ਵਿੱਚ। ਜਦੋਂ ਘਿਓ ਦੇ ਵਿੱਚ ਆਟਾ ਪੈ ਜਾਵੇ, ਉਸ ਵਕਤ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ ਜ਼ੁਬਾਨੀ ਆਪਣੇ ਮੁਖ ਦੇ ਵਿੱਚੋਂ।
ਫਿਰ ਸਾਧ ਸੰਗਤ ਜੀ, ਜਦੋਂ ਜਪਜੀ ਸਾਹਿਬ ਜੀ ਦਾ ਪਾਠ ਹੋ ਜਾਵੇ, ਉਸ ਵਕਤ ਸਾਧ ਸੰਗਤ ਜੀ ਚਾਸ ਪਾਉਣੀ ਹੈ। ਪਾਣੀ ਦੇ ਵਿੱਚ ਖੰਡ ਘੋਲ ਕੇ ਉਹ ਜਲ ਪਾਉਣਾ ਹੈ। ਕਈ ਸਾਧ ਸੰਗਤ ਜੀ ਸਿੱਧੀ ਖੰਡ ਪਾ ਦਿੰਦੇ ਆ ਕੜਾਹ ਪ੍ਰਸ਼ਾਦ ਦੇ ਵਿੱਚ, ਪਰ ਇਹ ਵੀ ਸਾਧ ਸੰਗਤ ਜੀ ਧਿਆਨ ਰੱਖਣਾ ਕਿ ਸਿੱਧੀ ਖੰਡ ਨਹੀਂ ਪਾਉਣੀ। ਪਾਣੀ ਦੇ ਵਿੱਚ ਪਾਣੀ ਨੂੰ ਗਰਮ ਕਰਕੇ ਤੇ ਉਸ ਦੇ ਵਿੱਚ ਖੰਡ ਘੋਲ ਕੇ ਉਹ ਚਾਸ ਵਾਲਾ ਪਾਣੀ, ਉਹ ਚਾਸ ਵਾਲਾ ਜਲ ਕੜਾਹ ਪ੍ਰਸ਼ਾਦ ਦੀ ਦੇਗ ਦੇ ਵਿੱਚ ਪਾਉਣਾ ਹੈ, ਜਦੋਂ ਸਾਧ ਸੰਗਤ ਜੀ ਆਟਾ ਲਾਲ ਹੋ ਜਾਵੇ। ਇਹ ਸਾਧ ਸੰਗਤ ਜੀ ਖਿਆਲ ਰੱਖਣਾ। ਅੱਜ ਕੀ ਹੁੰਦਾ, ਘਿਓ ਪਾਇਆ, ਆਟਾ ਪਾਇਆ, ਪਿੱਛੇ ਖੰਡ ਪਾ ਦਿੰਦੇ ਤੇ ਫਿਰ ਠੰਡਾ ਪਾਣੀ ਦੇਗ ਦੇ ਵਿੱਚ ਪਾ ਦਿੰਦੇ ਆ। ਪਰ ਸਾਧ ਸੰਗਤ ਜੀ ਐਵੇਂ ਨਹੀਂ ਕਰਨਾ। ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਮਰਿਆਦਾ ਦੱਸੀ ਹੈ ਨਾ, ਉਸ ਮਰਿਆਦਾ ਦੇ ਉੱਪਰ ਆਪਾਂ ਨੇ ਸਾਰਿਆਂ ਨੇ ਰਹਿਣਾ ਹੈ। ਸੋ ਰਹੋ ਵਿਚਾਰ। ਮਹਾਰਾਜ ਜੀ ਕਹਿੰਦੇ ਜਦੋਂ ਦੇਗ ਦੀ ਤਿਆਰੀ ਕਰਨੀ, ਆਪਣੇ ਮੁਖ ਦੇ ਵਿੱਚੋਂ ਵਾਹਿਗੁਰੂ ਮੰਤਰ ਦਾ ਜਾਪ ਕਰਨਾ। ਨਵਤਨ ਕੁੰਭ ਪੂਰ ਜਲ ਲੇਹ, ਕੋਈ ਨਵਾਂ ਕੁੰਭ, ਸੁੱਚਾ ਬਰਤਨ, ਸੁੱਚਾ ਘੜਾ, ਜੂਠਾ ਨਾ ਹੋਵੇ। ਜਿਹੜਾ ਸੁੱਚਾ ਬਰਤਨ ਹੈ ਨਾ, ਉਸ ਸੁੱਚੇ ਬਰਤਨ ਦੇ ਵਿੱਚ ਜਲ ਪਾ ਲੈਣਾ, ਸੁੱਚਾ ਜਲ, ਤੇ ਜਲ ਪਾ ਕੇ ਤੇ ਉਹ ਘੜਾ ਆਪਣੇ ਕੋਲ ਰੱਖ ਲੈਣਾ ਹੈ। ਇਹ ਨਾ ਹੋਵੇ ਕਿ ਉਸੇ ਬਰਤਨ ਦੇ ਵਿੱਚੋਂ ਆਪਾਂ ਵੀ ਪਾਣੀ ਵਰਤਦੇ ਹਾਂ ਤੇ ਉਹੀ ਪਾਣੀ ਦੇਗ ਦੇ ਵਿੱਚ ਪਾ ਦੇਣਾ। ਨਹੀਂ ਭਾਈ, ਉਹ ਸੁੱਚਾ ਬਰਤਨ ਲੈ ਕੇ, ਸੁੱਚਾ ਘੜਾ ਲੈ ਕੇ ਉਸ ਘੜੇ ਦੇ ਵਿੱਚ ਜਲ ਪਾ ਕੇ ਰੱਖ ਲੈਣਾ ਤੇ ਉਹ ਜਲ ਕੜਾਹ ਪ੍ਰਸ਼ਾਦ ਦੀ ਦੇਗ ਦੇ ਵਾਸਤੇ ਵਰਤਣਾ। ਗੋਬਿੰਦ ਸਿੰਘ ਸਫਲ ਤਿਨ ਦੇਹ। ਸਾਧ ਸੰਗਤ ਜੀ ਵੇਖੋ ਕਿੱਡੀ ਵੱਡੀ ਸੇਵਾ ਹੈ ਕੜਾਹ ਪ੍ਰਸ਼ਾਦ ਬਣਾਉਣ ਦੀ। ਮਹਾਰਾਜ ਜੀ ਕਹਿੰਦੇ ਜਿਹੜਾ ਪ੍ਰੇਮ ਦੇ ਨਾਲ, ਪਿਆਰ ਦੇ ਨਾਲ, ਐਵੇਂ ਮਰਿਆਦਾ ਦੇ ਨਾਲ ਦੇਗ ਤਿਆਰ ਕਰੇਗਾ, ਮਹਾਰਾਜ ਜੀ ਕਹਿੰਦੇ ਉਹਦਾ ਸਰੀਰ ਹੀ ਸਫਲ ਹੋ ਜਾਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਦਾ ਸਰੀਰ ਹੀ ਸਫਲ ਹੋ ਜਾਵੇਗਾ, ਉਹਦਾ ਸਰੀਰ ਪਵਿੱਤਰ ਹੋ ਜਾਵੇਗਾ, ਜਿਹੜਾ ਪ੍ਰੇਮ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦਾ ਹੈ। ਸਾਧ ਸੰਗਤ ਜੀ ਬਹੁਤ ਵੱਡੀ ਸੇਵਾ ਹੈ। ਇਹ ਸੋਚ ਕੇ ਵੇਖੋ ਕਿ ਖੰਡਾਂ ਬ੍ਰਹਮੰਡਾਂ ਦੇ ਮਾਲਕ ਸੱਚੇ ਸਤਿਗੁਰਾਂ ਨੇ ਦੇਗ ਛਕਣੀ ਹੈ ਸਾਡੇ ਹੱਥਾਂ ਦੇ ਵੱਲੋਂ ਬਣੀ ਹੋਈ।
ਬਹੁਤ ਵੱਡੀ ਸੇਵਾ ਹੈ ਸਾਧ ਸੰਗਤ ਜੀ। ਮਹਾਰਾਜ ਜੀ ਕਹਿੰਦੇ ਜਿਹੜਾ ਭਾਈ ਪ੍ਰੇਮ ਦੇ ਨਾਲ, ਮਰਿਆਦਾ ਦੇ ਨਾਲ ਦੇਗ ਤਿਆਰ ਕਰੇਗਾ, ਸਫਲ ਤਿਨ ਦੇਹ, ਉਹਦਾ ਸਰੀਰ ਹੀ ਮਹਾਰਾਜ ਜੀ ਕਹਿੰਦੇ ਸਫਲਿਆ ਹੋ ਜਾਵੇਗਾ ਇਸ ਸੰਸਾਰ ਦੇ ਵਿੱਚ ਆਏ ਦਾ। ਕਰ ਤਿਆਰ ਚੌਕੀ ਪਰ ਧਰੈ। ਜਦੋਂ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਤਿਆਰ ਹੋ ਜਾਵੇ, ਇਹ ਨਾ ਹੋਵੇ ਕਿ ਸਾਧ ਸੰਗਤ ਜੀ ਜਿੱਥੇ ਮਰਜ਼ੀ ਲੈ ਕੇ ਰੱਖ ਦਿੱਤਾ, ਨਹੀਂ ਭਾਈ। ਮਹਾਰਾਜ ਜੀ ਕਹਿੰਦੇ ਦੇਗ ਕੜਾਹ ਪ੍ਰਸ਼ਾਦ ਦੀ ਰੱਖਣ ਵਾਸਤੇ ਕੋਈ ਚੌਂਕੀ, ਕੋਈ ਵਧੀਆ ਜਿਹਾ ਟੇਬਲ ਰੱਖ ਲੈਣਾ, ਸੁੰਦਰ ਵਿਛਾਈ ਕਰ ਲੈਣੀ, ਸੁੱਚੀ ਵਿਛਾਈ ਕਰ ਲੈਣੀ। ਸੁੱਚੀ ਵਿਛਾਈ ਕਰਕੇ ਤੇ ਚੌਂਕੀ ਦੇ ਉੱਪਰ ਕੜਾਹ ਪ੍ਰਸ਼ਾਦ ਦੀ ਲੈ ਕੇ ਤੇ ਦੇਗ ਸਜਾ ਦੇਣੀ ਹੈ, ਰੱਖ ਦੇਣੀ ਹੈ। ਪਰ ਸਾਧ ਸੰਗਤ ਜੀ ਅੱਜ ਵੇਖੋ, ਅੱਜ ਕੜਾਹ ਪ੍ਰਸ਼ਾਦ ਬਣਦਾ ਤੇ ਹੈ, ਪਰ ਆਣ ਕੇ ਸਾਧ ਸੰਗਤ ਜੀ ਉਸੇ ਜੂਠੀ ਚੌਂਕੀ ਦੇ ਉੱਪਰ ਲੈ ਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਰੱਖੀ ਜਾਂਦੀ ਹੈ, ਜੂਠੇ ਵਸਤਰਾਂ ਤੇ ਆਣ ਕੇ ਦੇਗ ਰੱਖੀ ਜਾਂਦੀ ਹੈ। ਨਹੀਂ ਸਾਧ ਸੰਗਤ ਜੀ, ਜਿਹੜਾ ਵਸਤਰ ਦੇਗ ਦੇ ਥੱਲੇ ਵਿਛਾਉਣਾ ਹੈ, ਉਹ ਕੱਪੜਾ ਸਾਧ ਸੰਗਤ ਜੀ ਹਰ ਰੋਜ਼ ਧੋਣਾ ਹੈ। ਸਾਬਣ ਦੇ ਨਾਲ, ਪਾਣੀ ਦੇ ਨਾਲ ਸੁੱਚਾ ਕਰਕੇ ਉਹ ਕੱਪੜਾ ਪਹਿਲਾਂ ਵਿਛਾਉਣਾ ਹੈ, ਉਸ ਕੱਪੜੇ ਦੇ ਉੱਪਰ ਕੜਾਹ ਪ੍ਰਸ਼ਾਦ ਦੀ ਦੇਗ ਰੱਖਣੀ ਹੈ। ਐਵੇਂ ਨਹੀਂ ਜਿੱਥੇ ਮਰਜ਼ੀ ਲੈ ਕੇ ਰੱਖ ਦੇਣੀ। ਸੋ ਮਹਾਰਾਜ ਜੀ ਕਹਿੰਦੇ ਐਵੇਂ ਹੈ ਭਾਈ, ਕਰ ਤਿਆਰ ਚੌਕੀ ਪਰ ਧਰੈ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸੁੰਦਰ ਵਿਛਾਈ ਦੇ ਉੱਪਰ, ਸੁੰਦਰ ਚੌਂਕੀ ਦੇ ਉੱਪਰ ਲਾ ਕੇ ਦੇਗ ਰੱਖਣੀ ਐ। ਚਾਰ ਓਰ ਕੀਰਤਨ ਬਾਹੇ ਕਰੈ। ਫਿਰ ਧਿਆਨ ਰੱਖਣਾ ਚਾਹੇ ਪਾਸੇ ਕਿ ਜਿਸ ਕੜਾਹ ਪ੍ਰਸ਼ਾਦ ਦੀ ਵਿਛਾਈ ਦੇ ਉੱਪਰ ਕੜਾਹ ਪ੍ਰਸ਼ਾਦ ਰੱਖਿਆ, ਉਸ ਵਿਛਾਈ ਨੂੰ ਕੋਈ ਪੈਰ ਨਾ ਲਾ ਦੇਵੇ, ਧਿਆਨ ਰੱਖਣਾ, ਕੋਈ ਜੂਠੇ ਹੱਥ ਨਾ ਲਾ ਦੇਵੇ। ਇਹ ਸਾਧ ਸੰਗਤ ਜੀ ਧਿਆਨ ਰੱਖਣਾ। ਫਿਰ ਮਹਾਰਾਜ ਜੀ ਕਹਿੰਦੇ ਫਿਰ ਕੜਾਹ ਪ੍ਰਸ਼ਾਦ ਦੇ ਕੋਲ ਬੈਠ ਕੇ ਫਿਰ ਨਾਮ ਜਪਣਾ ਹੈ, ਭਾਵ ਕਿ ਸ੍ਰੀ ਆਨੰਦ ਸਾਹਿਬ ਜੀ ਦਾ ਪਾਠ ਸੰਪੂਰਨ ਕਰਨਾ ਹੈ। ਅੱਜ ਤੇ ਸਾਧ ਸੰਗਤ ਜੀ ਪੰਜ ਪੌੜੀਆਂ ਪੜ੍ਹ ਕੇ ਤੇ ਆਪਾਂ ਸਾਰ ਦਿੰਦੇ ਆ ਕਿ ਪੰਜ ਪੌੜੀਆਂ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਪੜ੍ਹ ਦਿੱਤੀਆਂ, ਪਰ ਸਾਧ ਸੰਗਤ ਜੀ ਸੰਪੂਰਨ ਸ੍ਰੀ ਆਨੰਦ ਸਾਹਿਬ ਜੀ ਦਾ ਪਾਠ ਕੜਾਹ ਪ੍ਰਸ਼ਾਦ ਦੀ ਦੇਗ ਦੇ ਪਾਸ ਕਰਨਾ ਹੈ। ਇਹ ਸਾਧ ਸੰਗਤ ਜੀ ਮਰਿਆਦਾ ਹੈ।
ਸੋ ਸਾਧ ਸੰਗਤ ਜੀ, ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਦੀ ਮਰਿਆਦਾ ਦੱਸੀ ਹੈ। ਮਹਾਰਾਜ ਕਿਰਪਾ ਕਰਨ, ਇਹ ਆਏ ਹੋਏ ਬਚਨ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸਣ, ਜਿਸ ਕਰਕੇ ਸਾਧ ਸੰਗਤ ਜੀ ਸਾਨੂੰ ਵੀ ਰਹਿਤ ਦੇ ਵਿੱਚ ਆਣਾ, ਰਹਿਤ ਦੇ ਵਿੱਚ ਰਹਿਣਾ ਆ ਜਾਵੇ। ਸੋ ਮਹਾਰਾਜ ਕਿਰਪਾ ਕਰਨ। ਇੱਥੇ ਸਾਧ ਸੰਗਤ ਜੀ ਕਥਾ ਦਾ ਵਿਸ਼ਰਾਮ ਹੈ। ਦੇਹੁ ਸੱਜਣ ਅਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲ। ਕਰ ਤਿਆਰ ਚੌਕੀ ਪਰ ਧਰੈ, ਚਾਰ ਓਰ ਕੀਰਤਨ ਬਾਹਿ ਕਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।